ਸਾਡਾ ਮੇਨ ਪਰਪਸ ਹੈਗਾ ਟਰੀ ਪਲਾਂਟੇਸ਼ਨ ਸ਼ੁਰੂ ਕਰਾਉਣਾ। ਅਸੀਂ ਪਿਛਲੇ ਸਾਲ ਪੰਜਾਬ ਮੰਡੀ ਬੋਰਡ ਵੱਲੋਂ ਪੂਰੇ ਪੰਜਾਬ 'ਚ 33,000 ਦਰਖਤ ਲਗਵਾਏ ਨੇ। ਐਤਕੀ ਅਸੀਂ ਟੀਚਾ ਰੱਖਿਆ ਕਿ 35,000 ਦਰਖਤ ਹੋਰ ਲਗਾਉਣੇ ਨੇ ਪੰਜਾਬ ਦੇ ਵਿੱਚ, ਸਾਰੀਆਂ ਮੰਡੀਆਂ ਦੇ ਵਿੱਚ ਤੇ ਜਿੱਥੇ ਵੀ ਸਾਨੂੰ ਜਗ੍ਹਾ ਮਿਲੇ। ਕੱਲ੍ਹ ਮੈਂ ਭਵਾਨੀਗੜ੍ਹ ਤੋਂ ਸ਼ੁਰੂਆਤ ਕੀਤੀ ਹੈ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ, ਜਿਹੜੀ ਜ਼ਰੂਰਤ ਹੈ ਪੰਜਾਬ ਦੀ, ਕਿਉਂਕਿ ਸਾਰੇ ਵਾਤਾਵਰਨ ਦੂਸ਼ਿਤ ਹੋਇਆ ਪਿਆ, ਦਰਖਤ ਪੱਟੇ ਜਾ ਰਹੇ ਨੇ ਔਰ ਇਹਦੇ ਨਾਲ ਧਰਤੀ ਦਾ ਤਾਪਮਾਨ ਵੱਧ ਰਿਹਾ ਹੈ। ਜਿਹੜੀ ਸਾਨੂੰ ਆਕਸੀਜਨ ਮਿਲਣੀ ਚਾਹੀਦੀ ਹੈ, ਜਿੰਨੀ ਪਾਪੂਲੇਸ਼ਨ ਦਾ ਦਬਾਅ ਵੱਧ ਰਿਹਾ ਹੈ ਪੰਜਾਬ ਦੇ ਵਿੱਚ, ਉਨੀ ਸਾਡੇ ਕੋਲ ਦਰਖਤ ਨਹੀਂ ਰਹੇ, ਆਕਸੀਜਨ ਨਹੀਂ ਰਹੀ। ਇਸ ਕਰਕੇ ਅਸੀਂ ਮੰਡੀ ਬੋਰਡ ਵੱਲੋਂ ਪਲਾਨ ਕੀਤਾ ਕਿ ਸਾਰੀਆਂ ਮੰਡੀਆਂ ਦੇ ਵਿੱਚ ਜਾਂ ਹੋਰ ਥਾਵਾਂ 'ਤੇ ਸਾਰੇ ਮੰਡੀ ਬੋਰਡ ਦੇ ਮੁਲਾਜ਼ਮ ਸਾਹਿਬਾਨ, ਸਾਡੇ ਆੜ੍ਹਤੀ ਭਰਾ, ਮਜ਼ਦੂਰ ਭਰਾ, ਕਿਸਾਨ ਭਰਾ, ਸਾਰੇ ਹੀ ਰਲ ਕੇ ਅਸੀਂ ਮੰਡੀਆਂ 'ਚ ਦਰਖਤ ਲਾਈਏ ਔਰ ਉਹਨਾਂ ਦੀ ਸੰਭਾਲ ਕਰੀਏ। ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜੀ ਬੈਠੇ ਨੇ, ਸਰ ਰੋਸ਼ਾ ਜੀ, ਹਰਬੰਸ ਸਿੰਘ ਜੀ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੀਆਂ ਮੰਡੀਆਂ ਦੀਆਂ ਦੁਕਾਨਾਂ ਦੇ ਅੱਗੇ ਘੱਟੋ ਘੱਟ ਆਪਣੀ ਕਾਸਟ ਦੇ ਉੱਤੇ ਤੁਸੀਂ ਦਰਖਤ ਲਗਾਓ ਤੇ ਨਾਲ ਉੱਥੇ ਹਰ ਆੜ੍ਹਤੀ ਪੰਜ ਪੰਜ ਦਰਖਤ ਜ਼ਰੂਰ ਲਾਵੇ। ਤੇ ਸਾਡੇ ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਮੇਰੀ ਬੇਨਤੀ ਹੈ, ਸਾਰੇ ਅਫਸਰ ਸਾਹਿਬਾਨਾਂ ਨੂੰ, ਮੁਲਾਜ਼ਮਾਂ ਨੂੰ, ਕਿ ਪੰਜ ਪੰਜ ਬੂਟੇ ਹਰ ਪ੍ਰਾਣੀ ਜ਼ਰੂਰ ਲਾਵੇ ਔਰ ਉਹਨਾਂ ਦੇ ਟਰੀ ਗਾਰਡ ਵੀ ਤੁਸੀਂ ਆੜ੍ਹਤੀ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਪ੍ਰੋਵਾਈਡ ਕਰਾਓ, ਤਾਂ ਕਿ ਅਸੀਂ ਮੰਡੀਆਂ ਨੂੰ ਹਰਾ ਭਰਾ ਬਣਾ ਸਕੀਏ। ਉਹਦੇ ਨਾਲ ਪੰਜਾਬ ਦਾ ਵਾਤਾਵਰਨ ਜਿਹੜਾ ਦੂਸ਼ਿਤ ਹੋ ਰਿਹਾ ਹੈ, ਉਹ ਸ਼ੁੱਧ ਹੋ ਸਕੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਪੰਜਾਬ ਦੇ ਵਿੱਚ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ ਸ਼ੁਰੂਆਤ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਮਹਿਕਮੇ ਦੇ ਵਿੱਚ ਇਹ ਲਹਿਰ ਵਧੇ ਔਰ ਪੰਜਾਬ ਦਾ ਵਾਤਾਵਰਨ ਸ਼ੁੱਧ ਹੋਵੇ।
ਬਰਸਟ ਸਾਹਿਬ, ਜਿਸ ਤਰ੍ਹਾਂ
ਨੇ ਦੋ ਚਾਰ ਛੋਟੇ ਮੋਟੇ ਮਸਲੇ ਸੀ ਇਹਨਾਂ ਦੇ, ਇੱਕ ਤਾਂ ਸੜਕ ਬਣਨੀ ਸੀਗੀ ਤੇ ਇੱਕ ਦਹੇੜੂ ਮੰਡੀ ਦਾ ਜਿਹੜਾ ਫੜ ਬਣਨ ਵਾਲਾ ਹੈ, ਉੱਥੇ ਇੱਟਾਂ ਵਗੈਰਾ ਲੱਗਣ ਵਾਲੀਆਂ ਨੇ, ਅਸੀਂ ਉਹ ਜਲਦੀ ਕਰਵਾ ਦਾਂਗੇ। ਔਰ ਇਸ ਤੋਂ ਇਲਾਵਾ ਕੁਝ ਜ਼ਮੀਨ ਅਕਵਾਇਰ ਕਰਕੇ ਰਹਾਉਣ ਮੰਡੀ ਦੀ ਜਿਹੜੀ ਇਹ ਚਾਹੁੰਦੇ ਨੇ ਕਿ ਦਿੱਤੀ ਜਾਵੇ, ਉਹ ਵੀ ਮੈਂ ਡੀਐਮ ਸਾਹਿਬ ਨੂੰ ਸਾਡਿਆਂ ਨੂੰ ਕਿਹਾ ਕਿ ਸਾਰਾ ਪ੍ਰੋਸੈਸ ਸ਼ੁਰੂ ਕਰੋ, ਕਿਉਂਕਿ ਮੰਡੀ ਕੋਈ ਵੀ ਤਾਂ ਹੀ ਕਾਮਯਾਬ ਹੁੰਦੀ ਹੈ ਜਦੋਂ ਆੜ੍ਹਤੀ ਖੁਸ਼ ਰਹਿਣ, ਜਦੋਂ ਕਿਸਾਨ ਖੁਸ਼ ਰਹਿਣ, ਮਜ਼ਦੂਰ ਖੁਸ਼ ਰਹਿਣ। ਔਰ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਪਿਛਲੇ 2.5 ਸਾਲਾਂ 'ਚ ਜੋ ਫਸਲਾਂ ਆਈਆਂ ਨੇ, ਸਾਰੇ ਆੜ੍ਹਤੀ ਭਰਾਵਾਂ ਦੇ ਸਹਿਯੋਗ ਨਾਲ, ਮਜ਼ਦੂਰ ਭਰਾਵਾਂ ਦੇ ਸਹਿਯੋਗ ਨਾਲ, ਕਿਸਾਨ ਭਰਾਵਾਂ ਦੇ ਸਹਿਯੋਗ ਨਾਲ ਸਾਰੀ ਫਸਲ ਸਹੀ ਸਮੇਂ ਤੇ ਚੱਕੀ ਗਈ ਹੈ, ਸਹੀ ਉਹਦੀ ਤੁਲਾਈ ਹੋਈ ਹੈ, ਸਹੀ ਸਰਕਾਰ ਵੱਲੋਂ ਪੇਮੈਂਟਾਂ ਕੀਤੀਆਂ ਗਈਆਂ ਨੇ। ਇਹ ਸਾਰਾ ਜਿਹੜਾ ਤੰਤਰ ਹੈ, ਇਹ ਸਾਰਿਆਂ ਦੇ ਸਹਿਯੋਗ ਨਾਲ ਚੱਲਦਾ ਹੈ। ਮੈਂ ਸਭ ਦਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਤਾਂ ਹੀ ਕਰ ਰਿਹਾ ਕਿ ਜਿਹੜੀ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਹੈ, ਇਹ ਵੀ ਮੈਂ ਸ਼ੁਰੂ ਕਰਾ ਜੂੰ, ਪੰਜ ਸੱਤ ਬੂਟੇ ਲਾ ਕੇ ਚਲਾ ਜਾਊਂ, ਪਰੰਤੂ ਇਹਨੂੰ ਬੂਟਿਆਂ ਨੂੰ ਸੰਭਾਲਣਾ, ਬੂਟੇ ਹੋਰ ਲਾਉਣੇ, ਜੇ ਅਸੀਂ 35,000 ਦਾ ਟੀਚਾ ਰੱਖਿਆ, ਵੈਸੇ ਤਾਂ ਅਸੀਂ ਵਧਾਵਾਂਗੇ, ਉਹ ਸਾਰਾ ਆੜ੍ਹਤੀ ਭਰਾਵਾਂ ਤੇ ਮਜ਼ਦੂਰ ਭਰਾਵਾਂ ਤੇ ਮੁਲਾਜ਼ਮਾਂ ਦੇ ਸਹਿਯੋਗ ਬਿਨਾਂ ਨਹੀਂ ਹੋ ਸਕਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਖਤ ਲਾਉਣ ਦੇ ਵਿੱਚ ਸਾਡਾ ਸਾਥ ਦਿਓ।